ਤੁਰਿਆ। ਗੁਰੂ ਸਾਹਿਬ ਬਾਰੇ ਕਵੀ ਨੇ ਲਿਖਿਆ, ਆਂਹਦੇ ਉਹ ਰਾਵਾਂ ਤੇ ਨਹੀਂ ਤੁਰਿਆ, ਉਹ ਤੁਰਿਆ ਸੀ ਤੇ ਰਾਹ ਬਣ ਗਏ। ਉਹ ਰਾਵਾਂ ਤੇ ਨਹੀਂ ਤੁਰਿਆ, ਉਹ ਤੁਰਿਆ ਸੀ ਤੇ ਰਾਹ ਬਣ ਗਏ। ਗੁਰੂ ਸਾਹਿਬ ਕਿਸੇ ਦੇ ਬਣਾਏ ਰਸਤੇ ਤੇ ਨਹੀਂ ਤੁਰੇ, ਗੁਰੂ ਸਾਹਿਬ ਤੁਰਦੇ ਗਏ, ਰਸਤੇ ਆਪਣੇ ਆਪ ਬਣਦੇ ਗਏ। ਸਿੱਖਾ, ਗੁਰੂ ਦਾ ਸ਼ਬਦ ਲੈ ਕੇ, ਗੁਰੂ ਦੀ ਸਿੱਖਿਆ ਲੈ ਕੇ ਤੁਰ ਕੇ ਤਾਂ ਵੇਖ, ਤੂੰ ਤੇ ਸੱਜੇ ਖੱਬੇ ਜਿੱਧਰ ਨੂੰ ਵੀ ਮੂੰਹ ਕਰਕੇ ਤੁਰੇਗਾ ਨਾ, ਤੇਰੇ ਵਾਸਤੇ ਰਸਤੇ ਖੁੱਲ੍ਹ ਜਾਣੇ ਆ। ਤੂੰ ਗੁਰੂ ਤੇ ਭਰੋਸਾ ਰੱਖ ਕੇ ਤਾਂ ਵੇਖ, ਤੂੰ ਤੇ ਐਵੇਂ ਪੁੱਛਦਾ ਫਿਰਦਾ ਲੋਕਾਂ ਨੂੰ। ਇਸ ਕਰਕੇ ਮਹਾਰਾਜ ਕਹਿੰਦੇ, ਕਰਮੀ ਸਹਿਜ ਨਾ ਉਪਜੈ, ਵਿਣ ਸਹਿਜੇ ਸਹਸਾ ਨਾ ਜਾਏ। ਨਹਿ ਜਾਏ ਸਹਸਾ ਕਿਤੇ ਸੰਜਮ ਰਹੈ ਕਰਮ ਕਮਾਏ, ਸਹੰਸੇ ਜੀਉ ਮਲੀਨ ਹੈ। ਕਿਤ ਸੰਜਮ ਕਿਹੜੀ ਮਰਿਆਦਾ ਨਾਲ ਧੋਤਾ ਜਾਏ? ਤੇ ਪਾਤਸ਼ਾਹ ਕਹਿੰਦੇ ਨੇ, ਮਨ ਧੋਵੋ ਸ਼ਬਦ ਲਾਗੋ। ਸਾਰੇ ਬੋਲੋ, ਮਨ ਧੋਵੋ ਸ਼ਬਦ ਲਾਗੋ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਨ ਨੂੰ ਕਾਹਦੇ ਨਾਲ ਧੋਣਾ ਜੀ? ਗੁਰੂ ਦੇ ਸ਼ਬਦ ਨਾਲ, ਗੁਰੂ ਦੀ ਸਿੱਖਿਆ ਨਾਲ। ਜਿਉਂ-ਜਿਉਂ ਸਾਡੇ ਅੰਦਰ ਗੁਰੂ ਦਾ ਸ਼ਬਦ ਟਿਕੇਗਾ, ਗੁਰੂ ਦੀ ਸਿੱਖਿਆ ਅੰਦਰ ਲੈ ਕੇ ਜਾਓ ਤੇ ਆਪਣੇ ਸੋਚ ਵਧੀਆ ਲਿਆਓ, ਸੋਚ ਤੋਂ ਚੰਗੇ ਕਰਮ ਕਰਾਂਗੇ, ਮਨ ਆਪਣੇ ਆਪ ਹੀ ਸਾਫ਼ ਹੁੰਦਾ ਜਾਏਗਾ, ਰਾਹ ਸਿੱਧਾ ਹੁੰਦਾ ਜਾਏਗਾ। ਤਾਂ ਮਹਾਰਾਜ ਨੇ ਆਖਿਆ ਸੀ, ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ। ਤੇ ਹਜ਼ੂਰ ਕਹਿੰਦੇ ਨੇ, ਕਬੀਰ ਟਾਲੇ ਟੋਲੇ ਦਿਨ ਗਿਆ, ਵਿਆਜ ਬਢੰਤੋ ਜਾਏ, ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚੋ ਆਏ। ਅੱਛਾ, ਇਸ ਤੋਂ ਅਗਲਾ ਸ਼ਲੋਕ ਗੁਰੂ ਅਰਜਨ ਸਾਹਿਬ ਜੀ ਦਾ ਹੈ। ਇਸ ਤੋਂ ਅਗਲਾ ਸ਼ਲੋਕ, ਸ਼ਲੋਕ ਮਹਿਲਾ ਪੰਜਵਾਂ। ਅੱਛਾ, ਗਿਣਤੀ ਭਗਤ ਕਬੀਰ ਦੇ ਸ਼ਲੋਕਾਂ ਦੀ ਚੱਲ ਰਹੀ ਹੈ, ਪਰ ਅਗਲਾ ਸ਼ਲੋਕ ਗੁਰੂ ਪੰਜਵੇਂ ਪਾਤਸ਼ਾਹ ਦਾ ਹੈ, ਕਿਉਂਕਿ ਮਹਾਰਾਜ ਨੇ ਜੋ ਬਾਣੀ ਦਰਜ ਕੀਤੀ ਨਾ, ਤੁਸੀਂ ਕਦੀ ਧਿਆਨ ਨਾਲ ਵੇਖਿਓ, ਜਿਹੜੇ ਬਾਣੀ ਪੜ੍ਹਨ ਵਾਲੇ ਤੁਹਾਡੇ 'ਚ ਗੁਰਮੁਖ ਪਿਆਰੇ ਬੈਠੇ ਆ, ਕਈਆਂ ਸ਼ਲੋਕਾਂ ਵਿੱਚ ਨਾ ਸ਼ਲੋਕ ਗੁਰੂ ਭਗਤ ਕਬੀਰ ਜੀ ਦਾ, ਅੱਗੇ ਸ਼ਲੋਕ ਗੁਰੂ ਅਰਜਨ ਸਾਹਿਬ ਦਾ ਆ ਗਿਆ, ਸ਼ਲੋਕ ਸ਼ੇਖ ਫਰੀਦ ਜੀ ਦਾ, ਅਗਲਾ ਸ਼ਲੋਕ ਗੁਰੂ ਅਮਰਦਾਸ ਜੀ ਦਾ ਆ ਗਿਆ। ਉਹਨਾਂ ਸ਼ਲੋਕਾਂ ਵਿੱਚ ਜਿਹੜੀ ਗੱਲ ਆਈ ਨਾ, ਉਸ ਗੱਲ ਦੀ ਵਿਆਖਿਆ ਕਰਨ ਲਈ ਮਹਾਰਾਜ ਨੇ ਫਿਰ ਆਪਣਾ ਸ਼ਲੋਕ ਲਾ ਕੇ ਅੰਕਿਤ ਕੀਤਾ, ਤਾਂ ਕਿ ਗੱਲ ਦੀ ਹੋਰ ਵਿਆਖਿਆ ਸਪਸ਼ਟ ਹੋ ਸਕੇ। ਹੁਣ ਇੱਥੇ ਸ਼ਬਦ ਵਰਤਿਆ, ਟਾਲੇ ਟੋਲੇ ਦਿਨ ਗਿਆ, ਵੀ ਬੰਦਾ ਟਾਲਾ ਕਿਉਂ ਵੱਟਦਾ? ਅਗਲੇ ਸ਼ਲੋਕ ਵਿੱਚ ਫਿਰ ਉਸ ਗੱਲ ਦੀ ਵਿਆਖਿਆ ਕੀਤੀ ਹੈ। ਕਬੀਰ ਇਹ ਤਨ ਭੌਂਕਣਾ, ਸ਼ਲੋਕ ਮਹਿਲਾ ਪੰਜਵਾਂ, ਅਗਲਾ ਸ਼ਲੋਕ ਇਸ ਤੋਂ ਹੈ ਗਿਣਤੀ ਦੇ ਮੁਤਾਬਕ। ਇਹ 8 ਨੰਬਰ ਸ਼ਲੋਕ ਹੈ, ਉਹ 9 ਨੰਬਰ ਸ਼ਲੋਕ ਹੈ, ਜਿਹੜਾ ਆਪਾਂ ਬਾਅਦ ਚ ਪੜ੍ਹਿਆ। ਗਿਣਤੀ ਮੁਤਾਬਕ 8 ਤੋਂ ਬਾਅਦ ਨੌਵਾਂ ਸ਼ਲੋਕ ਇਹ ਪੰਜਵੇਂ ਪਾਤਸ਼ਾਹ ਜੀ ਦਾ ਹੈ। ਕਬੀਰ ਇਹ ਤਨ ਭੌਂਕਣਾ, ਕਹਿੰਦੇ ਤਨ ਕੁੱਤਾ ਵਾ, ਤਾਂ ਟਾਲਾ ਵੱਟਦਾ ਵਾ, ਟਾਲੇ ਟੋਲੇ ਦਿਨ ਗਿਆ। ਕੁਰੰਗ ਪਿਛੈ ਉਠ ਧਾਏ। ਅੱਛਾ, ਮਨ ਨੂੰ ਕੁੱਤਾ ਕਿਉਂ ਕਿਹਾ, ਕੂਕਰ ਕਿਉਂ ਕਿਹਾ? ਹੁਣ ਜਿਹੜਾ ਕੂਕਰ ਵਾ, ਕੁਰੰਗ ਕਹਿੰਦੇ ਨੇ ਮੁਰਦਾਰ ਨੂੰ, ਲਾਸ਼ ਨੂੰ। ਜਿਹੜੀ ਮੁਰਦਾਰ ਹੈ, ਜਿਹੜੀ ਲਾਸ਼ ਹੈ, ਤੁਸੀਂ ਕਦੀ ਤਜਰਬਾ ਕਰਕੇ ਵੇਖਿਓ। ਵਾਹਿਗੁਰੂ।
ਕਬੀਰ ਕੂਕਰ ਭੌਂਕਣਾ, ਕੁਰੰਗ ਪਿਛੈ ਉਠ ਧਾਏ। ਕੁਰੰਗ ਕਹਿੰਦੇ ਨੇ ਮੁਰਦਾਰ ਨੂੰ। ਜਿਉਂਦਾ ਬੰਦਾ ਵਿਹੜੇ 'ਚ ਲੰਮਾ ਪਿਆ ਹੋਵੇ ਨਾ, ਕੁੱਤਾ ਉਹਦੇ ਲਾਗੇ ਨਹੀਂ ਆਉਂਦਾ, ਉਹਨੂੰ ਪਤਾ ਇਹ ਬੰਦਾ ਜਿਉਂਦਾ, ਇਹਦੇ ਸਵਾਸ ਚੱਲਦੇ ਨੇ। ਇਨਸਾਨ ਡੈੱਡ ਹੋ ਜਾਏ ਨਾ, ਅੱਜ ਜਦੋਂ ਬੰਦਾ ਚੜ੍ਹਾਈ ਕਰਦਾ, ਆਪਾਂ ਉਹਦੇ ਲਾਗੇ ਰਾਤ ਨੂੰ ਜਾਗਦੇ ਕਿਉਂ? ਘਰਾਂ ਵਿੱਚ ਆਪਾਂ ਸਾਰੇ ਜਾਗਦੇ ਹਾਂ, ਉਹਦੇ ਲਾਗੇ ਗੱਲਾਂ ਬਾਤਾਂ ਕਰਦੇ ਹਾਂ ਆਪਾਂ। ਕਦੀ ਕਾਰਨ ਕਦੀ ਲੱਭ ਕੇ ਵੇਖਿਆ? ਹੁਣ ਮੱਝ ਘਰ ਦੇ ਵਿੱਚ ਨਾ ਕਿਸਾਨ ਦੇ ਮੱਝ ਬੈਠੀ ਹੋਵੇ ਜ਼ਮੀਨ ਤੇ, ਤੇ ਲਾਗੇ ਕੁੱਤੇ ਤੁਰੇ ਫਿਰਨ, ਪਸ਼ੂ ਦੇ ਲਾਗੇ ਕੁੱਤਾ ਨਹੀਂ ਆਉਂਦਾ, ਉਹਨੂੰ ਪਤਾ ਇਹ ਪਸ਼ੂ ਜਿਉਂਦਾ ਹੈ। ਪਰ ਜੇ ਮੱਝ ਗਾਂ ਚੜ੍ਹਾਈ ਕਰ ਜਾਏ ਨਾ, ਉਹਦੀ ਰਾਖੀ ਕਰਨੀ ਪੈਂਦੀ ਕਿਸਾਨ ਨੂੰ ਰਾਤ ਨੂੰ, ਵੀ ਜੇ ਮੈਂ ਇਹਦੇ ਲਾਗੇ ਰਾਤ ਜਾਗਿਆ ਨਾ ਤੇ ਕੁੱਤੇ ਨੇ ਜਾਂ ਕੁੱਤਿਆਂ ਨੇ ਇਕੱਠੇ ਹੋ ਕੇ ਇਸ ਪਸ਼ੂ ਨੂੰ ਖਾ ਜਾਣਾ ਹੈ। ਅੱਛਾ, ਕੁੱਤੇ ਨੂੰ ਸੈਂਸ ਹੈ ਵੀ ਇਹ 'ਚ ਸਵਾਸ ਖਤਮ ਹੋ ਗਏ, ਹੁਣ ਇਹ ਡੈੱਡ ਹੋ ਗਿਆ। ਕੁੱਤੇ ਨੂੰ ਪਤਾ ਹੈ, ਕੁੱਤੇ ਨੂੰ ਕਿਹੜਾ ਕਿਸੇ ਨੇ ਦੱਸਿਆ, ਸਮਝਾਇਆ, ਉਹਨੂੰ ਪਤਾ ਵੀ ਇਹ ਹੁਣ ਡੈੱਡ ਹੈ, ਇਹ ਜੀਵਤ ਹੈ। ਜਿਉਂਦਾ ਹੈ ਕੁਝ ਨਹੀਂ ਕਹਿਣਾ, ਪਰ ਜੇ ਡੈੱਡ ਹੈ ਉਹਨੂੰ ਖਾਣ ਵਾਸਤੇ ਆਏਗਾ। ਹੁਣ ਗੱਲ ਮੁਰਦਾਰ ਸ਼ਬਦ ਤਾਂ ਵਰਤਿਆ। ਕਹਿੰਦੇ ਜਿਹੜਾ ਕਬੀਰ ਇਹ ਕੂਕਰ ਭੌਂਕਣਾ, ਇਹ 9 ਨੰਬਰ ਸ਼ਲੋਕ ਹੈ, 209 ਨੰਬਰ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਭਗਤ ਕਬੀਰ ਜੀ ਦੇ ਸ਼ਲੋਕਾਂ ਤੋਂ ਬਾਅਦ ਗੁਰੂ ਪੰਜਵੇਂ ਪਾਤਸ਼ਾਹ ਦਾ ਸ਼ਲੋਕ ਹੈ। ਉਹ ਪਹਿਲੀ ਵਿਆਖਿਆ ਕਰਨ ਵਾਸਤੇ ਵੀ ਕਬੀਰ ਟਾਲੇ ਟੋਲੇ ਦਿਨ ਗਿਆ। ਇਹ ਬੰਦਾ ਟਾਲਾ ਟੋਲਾ ਕਿਉਂ ਵੱਟਦਾ ਹੈ, ਆਸਾ ਪਾਸਾ ਕਿਉਂ ਕਰਦਾ ਹੈ? ਕਿਉਂਕਿ ਜਿਸ ਮਨ ਨੇ ਰੱਬ ਦਾ ਨਾਂ ਲੈਣਾ ਸੀ ਉਹ ਤੇ ਕੁੱਤਾ ਬਣ ਗਿਆ, ਉਹ ਤੇ ਮੁਰਦਾਰ ਲੱਭਦਾ ਫਿਰਦਾ। ਕਬੀਰ ਕੂਕਰ ਭੌਂਕਣਾ, ਕੁਰੰਗ ਪਿਛੇ ਉੱਠ ਧਾਏ, ਲਾਸ਼ ਮਗਰ। ਹੁਣ ਮੁਰਦਾਰ ਕੀ ਆ? ਵਿਸ਼ੇ ਵਿਕਾਰ। ਵਿਕਾਰੀ ਬੰਦਾ ਵਿਸ਼ਿਆਂ ਵਾਲੇ ਅੱਡੇ ਸੁੰਘ ਸੁੰਘ ਕੇ ਆਪੇ ਲੱਭ ਲੈਂਦਾ। ਜਿਹੜਾ ਵਿਕਾਰੀ ਬੰਦਾ ਹੁੰਦਾ ਨਾ, ਉਹਨੂੰ ਵਿਕਾਰਾਂ ਦੇ ਅੱਡਿਆਂ ਦਾ ਪਤਾ ਹੁੰਦਾ, ਵਿਕਾਰ ਕਿੱਥੇ ਭੋਗੇ ਜਾਂਦੇ। ਸਮਝ ਆ ਗਈ? ਹੁਣ ਤੁਹਾਡਾ ਕੋਈ ਰਿਸ਼ਤੇਦਾਰ ਹੋਵੇ, ਉਹ ਨਸ਼ਾ ਪੀਂਦਾ ਹੋਵੇ, ਤੁਸੀਂ ਨਾ ਪੀਂਦੇ ਹੋ, ਪਰ ਉਹ ਨਸ਼ੇ ਤੋਂ ਬਿਨਾਂ ਰਹਿ ਨਾ ਸਕਦਾ ਹੋਵੇ, ਤੁਸੀਂ ਪਤਾ ਕੀ ਕਹੋਗੇ? ਸਾਡੇ ਇਲਾਕੇ 'ਚ ਨਸ਼ਾ ਹੈ ਹੀ ਨਹੀਂ, ਪਰ ਉਹਨੇ ਲੱਭ ਲਿਆ ਤੁਹਾਡੇ ਇਲਾਕੇ 'ਚ। ਉਹ ਹੱਸਦਾ ਕਿਉਂ? ਕਹਿੰਦਾ ਹੈ ਨਹੀਂ ਤੁਹਾਡੇ ਇਲਾਕੇ 'ਚ ਨਸ਼ਾ? ਕਹਿੰਦੇ ਨਹੀਂ ਹੈਗਾ। ਕਹਿੰਦਾ ਤੁਹਾਡੇ ਇਲਾਕੇ 'ਚੋਂ ਲੈ ਕੇ ਆਇਆ। ਤੁਸੀਂ ਆਪਣੀ ਜਗ੍ਹਾ ਸੱਚੇ ਸੀ, ਕਿਉਂਕਿ ਤੁਸੀਂ ਉਹ ਕਦੀ ਰਾਹ ਹੀ ਨਹੀਂ ਪਏ, ਕਿਉਂਕਿ ਤੁਸੀਂ ਗਾਹਕ ਨਹੀਂ ਸੀ ਹੈਗੇ, ਉਹ ਗਾਹਕ ਸੀ, ਅਗਲਾ ਲੱਭ ਲਿਆਇਆ। ਤੇ ਲੱਭ ਵੀ ਅਗਲਾ ਤੁਹਾਡੇ ਇਲਾਕੇ 'ਚੋਂ ਲੈ ਕੇ ਆਇਆ, ਹੋ ਸਕਦਾ ਮੁਹੱਲੇ 'ਚੋਂ ਲਿਆਇਆ ਹੋਵੇ, ਪਤਾ ਨਹੀਂ। ਇੱਦਾਂ ਵਿਕਾਰ ਹੈ। ਜਿਹਨੇ ਵਿਕਾਰ ਨਹੀਂ ਭੋਗਣੇ ਉਹਦੇ ਵਾਸਤੇ ਸਾਰੀ ਦੁਨੀਆ ਸਹੀ ਹੈ, ਜਿਹਨੇ ਵਿਕਾਰ ਭੋਗਣੇ ਆ ਉਹ ਅੱਡਾ ਲੱਭ ਲੈਂਦਾ। ਕਬੀਰ ਕੂਕਰ ਭੌਂਕਣਾ, ਕੁਰੰਗ ਪਿੱਛੇ ਉੱਠ ਧਾਏ। ਤੇ ਅੱਗੇ ਪਤਾ ਕੀ ਆਖਿਆ? ਕਰਮੀ ਸਤਿਗੁਰ ਪਾਇਆ, ਬਖਸ਼ਿਸ਼ ਨਾਲ ਅਸੀਂ ਗੁਰੂ ਪਾ ਲਿਆ ਹੁਣ, ਜਿਨ ਹਉ ਲਿਆ ਛਡਾਏ।
ਅਸੀਂ ਭਾਗਾਂ ਵਾਲੇ ਆ, ਸਾਨੂੰ ਬਖਸ਼ਿਸ਼ ਨਾਲ ਐਸਾ ਮਹਾਨ ਸਤਿਗੁਰੂ ਮਿਲ ਗਿਆ, ਸਾਨੂੰ ਉਹਨੇ ਬਚਾ ਲਿਆ। ਸਾਡਾ ਮਨ ਹੁਣ ਮੁਰਦਾਰ ਵਾਲੇ ਬੰਨੇ ਨਹੀਂ ਜਾਂਦਾ, ਸਾਡਾ ਮਨ ਮੁਰਦਾਰ ਨਹੀਂ ਲੱਭਦਾ ਫਿਰਦਾ। ਕਰਮੀ, ਕਰਮੀ ਕਹਿੰਦੇ ਬਖਸ਼ਿਸ਼ ਨੂੰ। ਕਰਮ ਸ਼ਬਦ ਬਖਸ਼ਿਸ਼ ਲਈ ਵੀ ਆਇਆ ਤੇ ਕਰਮ ਸ਼ਬਦ ਕੰਮ ਲਈ ਵੀ ਆਇਆ। ਜਦੋਂ ਆਪਾਂ ਪੜ੍ਹਦੇ ਹਾਂ ਕਿਰਤ ਕਰਮ ਕੇ ਵਿਛੜੇ, ਉੱਥੇ ਕਰਮ ਦਾ ਅਰਥ ਕੀ ਹੈ? ਕੀਤੇ ਹੋਏ ਕੰਮ। ਜਦੋਂ ਆਪਾਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ ਕਰਮਖੰਡ ਕੀ ਬਾਣੀ ਜ਼ੋਰ, ਉੱਥੇ ਕਰਮ ਦਾ ਅਰਥ ਬਖਸ਼ਿਸ਼ ਹੈ, ਸ਼ਬਦ ਕਰਮੀ ਹੈ। ਹੁਣ ਇੱਥੇ ਮਹਾਰਾਜ ਕੀ ਆਂਦੇ ਭਲਾ? ਕਰਮੀ ਸਤਿਗੁਰ ਪਾਇਆ। ਅਸੀਂ ਬਖਸ਼ਿਸ਼ ਨਾਲ ਗੁਰੂ ਪਾ ਲਿਆ, ਗੁਰੂ ਦੀ ਸਿੱਖਿਆ ਅੰਦਰ ਧਾਰਨ ਕਰ ਲਈ, ਤੇ ਸਾਡਾ ਮਨ ਕੂਕਰ ਹੁਣ ਮੁਰਦਾਰ ਖਾਣ ਨਹੀਂ ਜਾਂਦਾ, ਵਿਕਾਰ ਭੋਗਣ ਨਹੀਂ ਜਾਂਦਾ। ਜਿਨ ਹਉ ਲਿਆ ਛਡਾਏ, ਮੈਨੂੰ ਛਡਾ ਲਿਆ। ਤੇ ਇੱਕ ਬੇਨਤੀ ਚੇਤਾ ਰੱਖਿਓ, ਕੋਠੀ, ਕਾਰ, ਜ਼ਮੀਨ, ਜਾਇਦਾਦ, ਫੈਕਟਰੀ, ਦੁਕਾਨਾਂ, ਕਾਰੋਬਾਰ, ਇਹ ਇਕੱਲੀ ਰੱਬ ਦੀ ਬਖਸ਼ਿਸ਼ ਨਹੀਂ ਹੈ, ਇਹ ਤੇ ਬੜਿਆਂ ਲੋਕਾਂ ਕੋਲ ਹੈਗੀ ਹੈ। ਰੱਬ ਦੀ ਬਖਸ਼ਿਸ਼ ਹੈ ਤੁਹਾਡੀ ਜ਼ਿੰਦਗੀ 'ਚ ਗੁਣ ਆ ਜਾਣ, ਪਰਮੇਸ਼ਰ ਦੀ ਯਾਦ ਆ ਜਾਏ, ਵਿਕਾਰੀ ਜੀਵਨ ਖਤਮ ਹੋ ਜਾਏ, ਰੱਬ ਦੀ ਬਖਸ਼ਿਸ਼ ਹੈ। ਤੇ ਜੇ ਜੀਵਨ 'ਚ ਵਿਕਾਰ ਹੈ, ਕਾਰੋਬਾਰ ਭਾਵੇਂ ਬੰਦਾ ਤੇਰਾ ਬਹੁਤ ਵੱਡਾ ਹੋਵੇ, ਸਮਝ ਲਾ ਤੇਰੇ ਉੱਤੇ ਰੱਬ ਦੀ ਬਖਸ਼ਿਸ਼ ਨਹੀਂ ਹੈ। ਆ ਚੇਤਾ ਰੱਖੀ। ਬੜੇ ਲੋਕ ਜਿਨ੍ਹਾਂ ਕੋਲ ਬਹੁਤ ਕੁਝ ਹੈ, ਪੈਸੇ ਦਾ ਪਤਾ ਹੀ ਨਹੀਂ, ਪਰ ਜੀਵਨ ਵਿਕਾਰਾਂ ਨਾਲ ਭਰਿਆ ਪਿਆ, ਐਬਾਂ ਨਾਲ ਭਰਿਆ ਪਿਆ। ਐਬ ਤਨ ਚਿੱਕੜੋ, ਇਹ ਮਨ ਮੀਂਢਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਛ ਆਰਾ ਪਾਰ ਨਾ ਸੂਝ। ਸਗਲ ਭਵਨ ਕੇ ਨਾਇਕਾ ਇੱਕ ਛਿਨ, ਹੇ ਸਾਰੇ ਭਵਨਾਂ ਦੇ ਮਾਲਕ ਵਾਹਿਗੁਰੂ ਪ੍ਰਮਾਤਮਾ ਜੀ, ਇੱਕ ਛਿਨ ਵਾਸਤੇ ਮੈਨੂੰ ਅਹਿਸਾਸ ਹੋ ਜਾਏ ਕਿ ਤੁਸੀਂ ਕਣ ਕਣ ਜ਼ਰੇ ਜ਼ਰੇ ਵਿੱਚ ਵਿਆਪਕ ਹੋ। ਜਦੋਂ ਇਹ ਤੁਸੀਂ ਅਨੁਭਵ ਕਰ ਲਿਆ, ਤੁਹਾਡਾ ਕਿਤੇ ਵੀ ਕਿਸੇ ਨਾਲ ਬੇਈਮਾਨੀ ਕਰਨ ਨੂੰ ਦਿਲ ਨਹੀਂ ਕਰਨਾ। ਇਹੋ ਪਰਮੇਸ਼ਰ ਦੀ ਬਖਸ਼ਿਸ਼ ਹੈ, ਇਹੋ ਬਖਸ਼ਿਸ਼ ਹੈ। ਤੋ ਮਹਾਰਾਜ ਕਹਿੰਦੇ ਮਾਧਵੇ ਭਜ ਦਿਨ ਨਿਤ ਰੈਣੀ। ਮਾਧਵ ਰੱਬ ਨੂੰ ਯਾਦ ਕਰ ਦਿਨ ਰਾਤ ਹਰ ਵਕਤ। ਜਨਮ ਪਦਾਰਥ ਜੀਤ ਹਰ ਛਰਣੀ। ਇਸ ਜਨਮ ਰੂਪੀ ਪਦਾਰਥ ਨੂੰ ਜਿੱਤ ਲਾ। ਜਿੱਤਣ ਦਾ ਅਰਥ ਸਮਝਦੇ ਹੋ? ਹੁਣ ਕਈ 100 ਸਾਲ 50 ਸਾਲ ਉਮਰ ਭੋਗ ਕੇ ਵੀ ਨਹੀਂ ਜਿੱਤ ਪਾਏ, ਕੋਈ ਨਹੀਂ ਯਾਦ ਕਰਦਾ। ਤੇ ਬਾਬਾ ਫਤਿਹ ਸਿੰਘ ਹੋਣੀ 7 ਸਾਲ ਧਰਤੀ ਤੇ ਰਹਿ ਕੇ ਜੀਵਨ ਜਨਮ ਨੂੰ ਐਸਾ ਜਿੱਤ ਕੇ ਗਏ ਕਿ ਰਹਿੰਦੀ ਦੁਨੀਆ ਤੱਕ ਬਾਬਾ ਫਤਿਹ ਸਿੰਘ ਉਹਨਾਂ ਨੂੰ ਦੁਨੀਆ ਸਜਦਾ ਕਰਦੀ ਰਹੇਗੀ। ਇਹਨੂੰ ਜਿੱਤਣਾ ਕਹਿੰਦੇ ਆ। ਕੋਈ ਬੰਦਾ 70 ਸਾਲ ਭੋਗ ਕੇ ਜਾਂਦਾ ਉਮਰ, ਕਿੰਨੇ ਕੁ ਲੋਕ ਯਾਦ ਕਰਦੇ ਜੀ ਉਹਨੂੰ? ਵੱਧ ਤੋਂ ਵੱਧ ਉਹਦੇ ਪਰਿਵਾਰ ਦੇ 4 ਮੈਂਬਰ, ਉਹ ਵੀ ਥੋੜ੍ਹਾ ਟਾਈਮ ਯਾਦ ਕਰਨਗੇ। ਹੌਲੀ ਹੌਲੀ ਜਿਉਂ-ਜਿਉਂ ਅਗਲੀਆਂ ਦੂਜੀਆਂ ਤੀਜੀਆਂ ਪੀੜ੍ਹੀਆਂ ਆਉਣੀਆਂ, ਉਹਨਾਂ ਹੌਲੀ ਹੌਲੀ ਚੇਤਾ।
ਭੁੱਲ ਜਾਣਾ। ਇੱਥੇ ਹੁਣ ਆਪਾਂ ਨੂੰ ਬੈਠਿਆਂ ਨੂੰ ਪੁੱਛੇ, ਆਪਾਂ ਨੂੰ ਆਪਣੇ ਪਿਤਾ ਦਾ ਪਤਾ, ਦਾਦੇ ਦਾ ਪਤਾ, ਪੜਦਾਦੇ ਦਾ ਪਤਾ ਵੱਧ ਤੋਂ ਵੱਧ। ਤੇ ਜੇ ਆਪਾਂ ਨੂੰ ਇੱਥੇ ਕੋਈ ਪੁੱਛੇ, ਪੁਰਾਣੇ ਸਮੇਂ 'ਚ ਕੈਮਰੇ ਨਹੀਂ ਸੀ ਹੁੰਦੇ, ਜੇ ਆਪਾਂ ਨੂੰ ਪੁੱਛੇ ਆਪਣੇ ਪੜਦਾਦੇ ਦਾ ਕੀ ਨਾਮ ਸੀ, 5-7 ਪੀੜ੍ਹੀਆਂ ਪਿੱਛੇ ਆਪਾਂ ਨੂੰ ਨਹੀਂ ਪਤਾ। ਕੋਈ ਬਹੁਤ ਐਡਵਾਂਸ ਫੈਮਿਲੀ ਹੋਏਗੀ, ਉਹਨਾਂ ਫੋਟੋ ਸਾਂਭ ਕੇ ਰੱਖੀ ਹੋਏਗੀ, ਕੋਈ ਬਹੁਤ ਐਡਵਾਂਸ, ਨਹੀਂ ਤੇ 5-6 ਪੀੜ੍ਹੀਆਂ ਪਿੱਛੇ ਨਹੀਂ ਪਤਾ। ਹੁਣ ਆਪਾਂ ਨੂੰ ਪਤਾ ਕੀ ਲੱਗਦਾ ਕਿ ਸਾਡੀਆਂ ਤਾਂ ਇੰਨੀਆਂ ਫੋਟੋਆਂ, ਸਾਡੇ ਬੱਚਿਆਂ ਨੇ ਸਾਨੂੰ ਯਾਦ ਕਰਨਾ। ਤੁਸੀਂ ਨਵਾਂ ਮੋਬਾਇਲ ਲੈਂਦੇ ਹੋ ਤੇ ਪਹਿਲੀਆਂ ਤੁਹਾਨੂੰ ਡਿਲੀਟ ਕਰਨੀਆਂ ਪੈਂਦੀਆਂ। ਤੁਹਾਡਾ ਜਦੋਂ ਮੋਬਾਇਲ ਭਰ ਜਾਂਦਾ ਨਾ, ਉੱਤੇ ਵਿੱਚ 2500 ਫੋਟੋ ਆ, 4000 ਫੋਟੋ ਆ, ਤੁਹਾਨੂੰ ਪਹਿਲੀਆਂ ਡਿਲੀਟ ਕਰ, ਨਵੀਆਂ ਫੇਰ ਆਪਾਂ ਆਪਣੇ ਜੀਵਨ 'ਚ ਕਿੰਨੀਆਂ ਡਿਲੀਟ ਕੀਤੀਆਂ ਤੇ ਕਿੰਨੀਆਂ ਨਵੀਆਂ ਖਿਚਾਈਆਂ। ਤੇ ਪੰਜਵੀਂ ਛੇਵੀਂ ਪੀੜ੍ਹੀ ਤੱਕ ਜਦੋਂ ਜਵਾਕਾਂ ਨੇ ਮੋਬਾਇਲ 'ਚ ਫੋਟੋ ਵੇਖਣੀ ਵੀ ਆਹ ਬਾਪੂ ਜਿਹਾ ਕਿਹੜਾ, ਉਹਨਾਂ ਤੁਹਾਡਾ ਪੜਦਾਦਾ, ਉਹਨਾਂ ਕਹਿਣਾ ਅੱਛਾ ਇਹਨੂੰ ਡਿਲੀਟ ਕਰੋ, ਅਸੀਂ ਆਪਣੇ ਪੜਦਾਦੇ ਦੀ ਫੋਟੋ ਭਰੀਏ ਕਿ ਇਹ ਭਰੀਏ ਹੁਣ। ਪਰ ਜਿਹੜੇ ਚੰਗਾ ਕੰਮ ਕਰਨਗੇ ਨਾ, ਉਹਨਾਂ ਦੇ ਕਿਸੇ ਮੋਬਾਇਲ 'ਚ ਫੋਟੋ ਰੱਖਣ ਦੀ ਲੋੜ ਨਹੀਂ ਪੈਣੀ, ਮਨੁੱਖਤਾ ਤੇ ਹਿਰਦੇ ਦੇ ਵਿੱਚ ਉਹਨਾਂ ਦੀ ਫੋਟੋ ਹੋਏਗੀ। ਹੁਣ ਭਗਤ ਪੂਰਨ ਸਿੰਘ ਜੀ ਦੀ ਫੋਟੋ ਕਿਸੇ ਮੋਬਾਇਲ 'ਚ ਹੈ? ਮਨੁੱਖਤਾ ਦੇ ਹਿਰਦੇ 'ਚ ਆ। ਬਾਬਾ ਫਤਿਹ ਸਿੰਘ ਉਹਨਾਂ ਦੀ ਫੋਟੋ ਮਨੁੱਖਤਾ ਦੇ ਹਿਰਦੇ 'ਚ ਆ। ਭਲਾ ਕੀਤਾ ਨਾ, ਚੰਗਾ ਕੰਮ ਕੀਤਾ ਜਿਨ੍ਹਾਂ ਨੇ। ਮੋਇਆਂ ਗੰਢ ਨੇਕੀ ਸੱਤ ਹੋਏ, ਜਿਹੜੇ ਮਰ ਜਾਂਦੇ ਆ, ਚੰਗੇ ਕੰਮ ਕਰਦੇ ਆ, ਉਹਨਾਂ ਦੀ ਨੇਕੀ, ਉਹਨਾਂ ਦੇ ਨੇਕ ਕਰਮ ਹੀ ਸੰਸਾਰ ਦੇ ਵਿੱਚ ਉਹਨਾਂ ਦੀ ਪਛਾਣ ਬਣਦੀ ਹੈ। ਲੋਕ ਉਹਨਾਂ ਨੂੰ ਯਾਦ ਕਰਦੇ ਵੀ ਕੋਈ ਚੰਗਾ ਇਨਸਾਨ ਦੁਨੀਆ ਤੇ ਆਇਆ ਸੀ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ। ਤੇ ਪਾਤਸ਼ਾਹ ਕਹਿੰਦੇ ਬਹਿਤੀ ਜਾਤ, ਬਹਿਤੀ ਵਹਿ ਰਹੀ ਹੈ, ਜਾਤ ਜਾ ਰਹੀ ਹੈ, ਕੀ ਉਮਰ, ਜਿਵੇਂ ਪਾਣੀ ਵਹਿ ਰਿਹਾ ਇਹਦਾ ਉਮਰ ਵਹਿ ਰਹੀ ਆ, ਉਮਰ ਦੀ ਨਦੀ ਵਹਿ ਰਹੀ ਆ, ਪਾਣੀ ਦੀ ਤਰ੍ਹਾਂ ਤੁਰੀ ਜਾ ਰਹੀ ਆ। ਆਪਣੇ ਕਹਿਣਗੇ ਵਰੇ ਵਰੇ ਦਾ ਦਿਨ ਹੈ, ਵਰੇ ਦਾ ਦਿਨ ਤੇ ਤਾਂ ਹੋਇਆ ਜੇ ਤੇਰੀ ਜ਼ਿੰਦਗੀ ਦੁਬਾਰਾ ਆਉਣਾ ਹੈ। ਆ 2025 ਹੈ ਜਿਹੜਾ ਅੱਜ ਦਿਨ ਤੁਹਾਡੀ ਜ਼ਿੰਦਗੀ 'ਚ ਆ ਗਿਆ ਹੈ, ਇਹ ਦੁਬਾਰਾ ਆਉਣਾ ਹੈ। ਮੰਨ ਲਓ ਅੱਜ 9 ਮਾਰਚ ਤੁਹਾਡੀ ਜ਼ਿੰਦਗੀ 'ਚ ਆ ਗਿਆ, ਹੁਣ 9 ਮਾਰਚ ਦੁਬਾਰਾ ਆਉਣਾ, ਪਰ 26 ਆਉਣਾ ਨਾ, 25 ਥੋੜ੍ਹਾ ਆਉਣਾ। ਜਿਹੜਾ ਪਾਣੀ ਇੱਕ ਵਾਰੀ ਵਹਿ ਗਿਆ ਦੁਬਾਰਾ ਨਹੀਂ ਆਉਣਾ। ਬਹਿਤੀ ਜਾਤ, ਸਾਰੇ ਪੜ੍ਹੋ ਨਾਲ ਨਾਲ, ਬਹਿਤੀ ਜਾਤ ਕਦੇ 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 ਦ੍ਰਿਸ਼ਟੀ ਲਾ ਕੇ ਨਹੀਂ ਵੇਖੀ, ਧਿਆਨ ਲਾ ਕੇ ਨਹੀਂ ਵੇਖਿਆ। ਇੱਦਾਂ ਤੂੰ ਨਦੀ ਦੇ ਕੰਢੇ ਤੇ ਖਲੋਤਾ ਵੇਖੀ ਜਾਂਦਾ, ਆਹ ਕੱਖ ਰੱਖਿਆ ਪਾਣੀ ਦਾ, ਉਹ ਰੁੜ ਕੇ ਚਲਾ ਗਿਆ, ਆਪਣੇ ਬਾਰੇ ਕਦੇ ਧਿਆਨ ਲਾ ਕੇ ਨਹੀਂ ਵੇਖਿਆ ਤੂੰ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਕੀ ਕਰਦਾ? ਮਿਥਿਆ ਮੋਹ, ਮਿੱਥ ਕਹਿੰਦੇ ਨਾਸ਼ਵੰਤ ਨੂੰ, ਨਾਸ਼ਵੰਤ ਪਦਾਰਥਾਂ ਦੇ ਮੋਹ 'ਚ ਪੈ ਕੇ, ਮੋਹ ਨੂੰ ਬਾਣੀ ਚਿੱਕੜ ਆਖਿਆ ਪਿਆਰਿਓ, ਤੇ ਚਿੱਕੜ ਵਿੱਚ ਤੁਰਨਾ ਬਹੁਤ ਔਖਾ ਹੁੰਦਾ, ਕੋਈ ਤਿਲਕਣ ਦਾ ਡਰ ਦਾ। ਪੰਕਜ ਮੋਹ, ਪੰਕਜ ਮੋਹ ਪੱਗ ਨਹੀਂ ਚਾਲੈ, ਹਜ਼ੂਰ ਕਹਿੰਦੇ ਹਮ ਦੇਖਾ ਤਾਂ ਡੁੱਬੀ ਅਲੇ। ਮੋਹ ਦੇ ਚਿੱਕੜ 'ਚ ਮੈਂ ਪੂਰਾਂ ਦੇ ਪੂਰ ਗਰਕ ਹੁੰਦੇ ਵੇਖੇ, ਮਹਾਰਾਜ ਕਹਿੰਦੇ ਨੇ। ਮਿਥਿਆ ਮੋਹ ਬੰਧੈ ਨਿਤ ਪਰਚ, ਜਿਵੇਂ ਕੱਪੜੇ ਦੇ ਬੰਨ ਨੂੰ ਬੰਨੀ ਜਾਂਦਾ, ਪੰਡਾਂ ਬੰਨੀ ਜਾਂਦਾ, ਮਹਾਰਾਜ ਕਹਿੰਦੇ ਨੇ। ਇਹ ਮੋਹ ਦੇ ਵਿੱਚ ਫਸਿਆ ਹੋਇਆ ਨਾਸ਼ਵੰਤ ਪਦਾਰਥ ਇਕੱਠੇ ਕਰੀ ਜਾਂਦਾ। ਨਾਸ਼ਵੰਤ ਜਿਹੜੀ ਚੀਜ਼ ਇਕੱਠੀ ਕਰਨੀ ਸੀ ਨਾ, ਜਿੱਥੇ ਜਾਏ ਤੁਧ ਵਰਤਣਾ, ਜੋ ਘਰ ਛੱਡ ਗਵਾਵਣਾ, ਸੋ ਲੱਗਾ ਮਨ ਮਾਹੇ। ਜਿਹੜਾ ਘਰ ਛੱਡ ਕੇ, ਹੁਣ ਧੀ ਆ ਨਾ, ਉਹਨੂੰ ਆਪਾਂ ਜਦੋਂ ਧੀ ਪੇਕੇ ਪਲਦੀ ਆ ਨਾ, ਆਪਾਂ ਉਹ ਵਿਚਾਰੀ ਬਥੇਰਾ ਕਹਿੰਦੀ ਆ ਰੂਮ ਮੇਰਾ ਵਾ, ਪਰ ਮਾਂ ਬਾਪ ਪਤਾ ਕੀ ਆਂਦੇ ਆ, ਹੈਗਾ ਤੇਰਾ, ਪਰ ਜਦੋਂ ਤੱਕ ਤੂੰ ਵਿਆਹੀ ਨਹੀਂ ਜਾਂਦੀ। ਜਦੋਂ ਵਿਆਹੀ ਗਈ ਫੇਰ ਤੇਰਾ ਰੂਮ ਤੇ ਅਗਲੇ ਘਰ ਹੋਣਾ ਨਾ, ਤੇਰਾ ਅਗਲੇ ਘਰ 'ਚ ਤੇਰਾ ਕਮਰਾ ਬਣਿਆ ਹੋਣਾ ਉੱਥੇ। ਧੀ ਨੂੰ ਆਪਾਂ ਦੱਸਦੇ ਆ, ਪਰ ਆਪਣੇ ਬਾਰੇ ਕਦੀ ਸੋਚਿਆ ਵੀ ਘਰ ਤੇ ਤੇਰਾ ਵੀ ਨਹੀਂ ਹੈਗਾ? ਧੀ ਨੂੰ ਤੇ ਕਹੀ ਜਾਂਦੇ ਤੇਰਾ ਘਰ ਨਹੀਂ ਹੈਗਾ ਪੁੱਤ, ਤੇਰਾ ਘਰ ਅੱਗੇ ਆ, ਤੇ ਆਪਣਾ ਹੈਗਾ? ਬੋਲੋ ਪਿਆਰਿਓ। ਤੂੰ ਭਾਵੇਂ ਬੜੀਆਂ ਰੀਝਾਂ ਨਾਲ ਰੂਮ ਬਣਾਇਆ ਹੋਵੇ, ਜੇ ਤੇ ਨਾਰਮਲ ਡੈਥ ਹੋ ਗਈ ਫੇਰ ਤਾਂ ਠੀਕ ਹੈ, ਘਰ ਰੱਖਣਗੇ। ਕਿਤੇ ਰੱਬ ਨਾ ਕਰੇ ਕੋਈ ਭਾਣਾ ਵਾਪਰ ਜੇ, ਕੋਈ ਐਕਸੀਡੈਂਟ ਹੋ ਜਾਏ, ਤੇ ਕਈ ਵਾਰੀ ਡੈੱਡ ਬੋਡੀ ਇੱਦਾਂ ਦੀ ਹੋ ਜਾਂਦੀ ਵੀ ਘਰ ਲਿਆਉਣ ਵਾਲੀ ਰਹਿੰਦੀ ਨਹੀਂ। ਉਹ ਕਹਿੰਦੇ ਜੀ ਸਿੱਧਾ ਮੜੀਆਂ 'ਚ ਲੈ ਜਾਓ, ਸ਼ਮਸ਼ਾਨ ਭੂਮੀ ਲੈ ਜਾਓ, ਵਿਖਾਉਣ ਵਾਲਾ ਨਹੀਂ ਹੈਗਾ। ਘਰ ਦੇ ਬੜੀਆਂ ਚੀਕਾਂ ਮਾਰਦੇ, ਇੱਕ ਵਾਰੀ ਘਰ ਲੈ ਆਓ, ਲਿਆਉਣ ਵਾਲਾ ਹੈ ਹੀ ਨਹੀਂ। ਜੇ ਘਰ ਰੱਖਿਆ ਵੀ ਹੋਊਗਾ ਤੇ ਕਿੰਨੀ ਕੁ ਦੇਰ ਰੱਖੋਗੇ ਜੀ? ਆ ਕੋਵਿਡ ਨੇ ਬੜੀ ਪਿਕਚਰ ਸਾਫ਼ ਕਰ ਦਿੱਤੀ, ਆਪਣੇ ਹੀ ਪਰਖੇ ਗਏ। ਜਿਨ੍ਹਾਂ ਨੂੰ ਮੌਤ ਦਾ ਡਰ ਸੀ, ਜਿਹੜੀ ਮਾਂ ਮੂੰਹ 'ਚ ਗਰਾਈਆਂ ਪਾਉਂਦੀ ਸੀ ਉਹਦੇ ਸੰਸਕਾਰ ਤੇ ਬੱਚੇ ਨਹੀਂ ਪਹੁੰਚ ਸਕੇ, ਬਾਪ ਦੇ ਸੰਸਕਾਰ ਤੇ ਪੁੱਤ ਹੀ ਨਹੀਂ ਪਹੁੰਚ ਸਕੇ। ਬੜਾ ਕੁਝ ਸਾਫ਼ ਹੋਇਆ। ਮੈਂ ਕਦੇ ਕਦੇ ਸੋਚਦਾ ਕੁਦਰਤ ਨੇ ਬੜਾ ਕੁਝ ਵਿਖਾਤਾ ਵੀ ਹੈ ਕੀ ਤੇਰਾ ਵੈਸੇ, ਤੂੰ ਫੜ੍ਹਾਂ ਮਾਰਦਾ ਫਿਰਦਾ, ਮੇਰਾ ਪੁੱਤ ਹੈ, ਮੇਰੀ ਨੂੰਹ ਹੈ, ਮੇਰਾ ਫਲਾਣਾ ਹੈ। ਤੇ ਕਈ ਉਹ ਵੀ ਹੈਗੇ ਸੀ ਪੰਜਾਬੀ ਆਪਣੇ ਜਿਨ੍ਹਾਂ ਨੇ ਸਿਰ ਤੇ ਖੱਫਣ ਬੰਨ੍ਹ ਕੇ ਸੰਸਕਾਰ ਵੀ ਕੀਤੇ ਨੇ, ਉਹਨਾਂ ਨੂੰ ਵੀ ਕੁਝ ਨਹੀਂ ਹੋਇਆ। ਇਹ ਤਾਂ ਬਾਅਦ ਦੀਆਂ ਗੱਲਾਂ, ਮੈਂ ਇਸ ਵਿਸ਼ੇ ਤੇ ਨਹੀਂ ਪੈਣਾ ਵੀ ਇਹ ਕੀ ਸੀ, ਇਹ ਗੇਮ ਸੀ ਕਿ ਅਸਲੀ ਸੀ ਕਿ ਨਕਲੀ ਸੀ। ਆ ਕੋਈ ਮਜ਼ਦੂਰ ਬੰਦਾ ਨਹੀਂ ਇਹਦੇ ਨਾਲ ਪੀੜਤ ਹੋਇਆ, ਬਹੁਤਿਆਂ ਨੂੰ ਤਾਂ ਡਰ ਹੀ ਖਾ ਗਿਆ। ਆ ਜਿਹੜੇ ਬਹੁਤੇ ਤਗੜੇ ਸੀ ਉਹ ਤਾਂ ਸੈਨੀਟਾਈਜ਼ਰ ਕਰ ਕਰਕੇ ਸਬਜ਼ੀਆਂ ਖਾਂਦੇ, ਜਿਹੜੇ ਪਿੱਛੋਂ ਲੈ ਕੇ ਆਉਂਦੇ ਸੀ ਉੱਦਾਂ ਹੀ ਖਾਂਦੇ ਸੀ, ਉਹ ਕੱਖ ਨਹੀਂ ਹੋਇਆ ਉਹਨਾਂ ਨੂੰ, ਵੇਖ ਲਓ ਤੁਸੀਂ। ਕਿਉਂਕਿ ਜਿੱਦਾਂ ਤੁਹਾਡਾ ਮਿਹਦਾ ਵਾ, ਜਿਹੜੀ ਤੁਹਾਡੀ ਪਾਚਨ ਸ਼ਕਤੀ ਆ, ਜਿਹੜੇ ਬੰਦੇ ਰੋਜ਼ ਹੀ ਨਲਕੇ ਦਾ ਪਾਣੀ ਪੀਂਦੇ ਆ, ਜਿੱਥੋਂ ਮਰਜ਼ੀ ਪਾਣੀ ਪੀ ਲਿਆ, ਉਹਨਾਂ ਦਾ ਅੰਦਰ ਹੀ ਐਡਾ ਤਿਆਰ ਹੋ ਗਿਆ ਵੀ ਉਹਨਾਂ ਨੂੰ ਕੋਵਿਡ ਕੀ ਆਂਦਾ। ਤੇ ਜਿਹੜੇ ਬੰਦੇ ਆਮ ਸੀ ਉਹ ਵਿਚਾਰੇ ਡਰੀ ਗਏ, ਭੈ ਭੀਤ ਹੋ ਗਏ। ਕਈ ਬੰਦੇ ਤੇ ਉੱਦਾਂ ਹੀ ਸਹਿਮ ਨਾਲ ਵੀ ਖਤਮ ਹੋ ਗਏ। ਡਰ ਬੜੀ ਵੱਡੀ ਚੀਜ਼ ਹੁੰਦੀ ਹੈ। ਖੈਰ, ਅਸੀਂ ਉੱਥੇ ਕਿਸਾਨੀ ਅੰਦੋਲਨ 'ਚ 13 ਮਹੀਨੇ ਬੈਠੇ ਹਾਂ, ਉੱਥੇ 13 ਮਹੀਨਿਆਂ 'ਚ ਕਿਸੇ ਨੂੰ ਕੱਖ ਨਹੀਂ ਹੋਇਆ। ਸਾਰੇ ਲੋਕ ਨਾ ਕੋਈ ਮਾਸਕ, ਡਾਕਟਰ ਸਵੈਮਾਨ ਸਿੰਘ ਉੱਥੋਂ USA ਤੋਂ ਜਦੋਂ ਆਏ ਉਹਨਾਂ ਨੇ ਵੀ ਮਾਸਕ ਲਾਇਆ ਹੋਇਆ ਸੀ। ਤੇ ਜਦੋਂ ਅਸੀਂ ਕਈ ਵਾਰੀ ਇਕੱਠੇ ਹੁੰਦੇ ਹਾਂ ਤੇ ਉਹ ਥੋੜ੍ਹੇ ਦਿਨਾਂ ਬਾਅਦ ਡਾਕਟਰ ਸਾਹਿਬ ਨੇ ਵੀ ਮਾਸਕ ਲਾਤਾ। ਮੈਂ ਕਿਹਾ ਹੁਣ ਲਾਤਾ, ਕਹਿੰਦੇ ਇਹਨਾਂ ਨਾਲ ਵੇਖ ਕੇ ਹੁਣ ਪਤਾ ਲੱਗ ਗਿਆ ਵੀ ਕੋਈ ਕਰੋਨਾ ਕਰਸ਼ਨਾ ਨਹੀਂ ਹੈਗਾ। ਸੱਚੀ ਗੱਲ ਜੇ ਮਗਰਲੇ 11-12 ਮਹੀਨੇ ਉਹਨਾਂ ਮੂੰਹ ਤੇ ਮਾਸਕ ਨਹੀਂ ਲਾਇਆ। ਬੜੀ ਵੱਡੀ ਗੇਮ ਸੀ। ਚਲੋ ਇਹ ਤੇ ਰੱਬ ਜਾਣਦਾ। ਹੁਣ ਇਹ ਪਲੇਨ ਦੇ ਵਿੱਚ ਜਦੋਂ ਖਾਣਾ ਖਵਾਉਂਦੇ ਸੀ ਉਦੋਂ ਮਾਸਕ ਲਵਾ ਲੈਂਦੇ ਸੀ, ਉਦੋਂ ਕਹਿ ਦਿੰਦੇ ਸੀ ਕੋਵਿਡ ਨੂੰ ਵੀ ਤੂੰ ਬਾਹਰ ਨਾ ਨਿਕਲੀਂ, ਖਾਣਾ ਖਾਣ ਲੱਗੇ ਹੁਣ ਅਸੀਂ। ਤੇ ਜਦੋਂ ਖਾਣਾ ਖਾਧਾ ਜਾਂਦਾ ਸੀ ਫੇਰ ਆਂਦੇ ਮੂੰਹ ਢੱਕ ਲਓ। ਸਮਝ ਲੱਗ ਗਈ? ਹੁਣ ਇਹ ਚਲੋ ਖੈਰ ਇਹਦੇ ਬਾਰੇ ਹੁਣ ਇਹ ਤੇ ਸਾਰੇ ਜਾਣਦੇ ਆ ਵੀ ਜਿੰਨਾ ਮਜ਼ਦੂਰ ਤਬਕਾ ਸੀ, ਦਿਹਾੜੀ ਕਰਨ ਵਾਲਾ ਸੀ, ਮਿਹਨਤਕਸ਼ ਬੰਦਾ ਸੀ, ਉਹਨੂੰ ਕੱਖ ਵੀ ਨਹੀਂ ਹੋਇਆ। ਤਗੜੇ ਬੰਦੇ ਸਹਿਮ ਨਾਲ ਹੀ ਭੈ ਭੀਤ ਹੋ ਗਏ, ਬਹੁਤ ਕੁਝ ਵਾਪਰਿਆ। ਵੈਸੇ ਵੀ ਬੇਨਤੀ ਕਰਾਂ, ਥੋੜ੍ਹਾ ਜਿਹਾ ਆਪਣੀ ਸਿਹਤ ਦਾ ਧਿਆਨ ਰੱਖੋ। ਆ ਬਾਹਲਾ ਜੰਕ ਫੂਡ ਬਾਹਰੋਂ ਖਾਂਦੇ ਫਿਰਦੇ ਆਪਾਂ, ਇਹ ਤੋਂ ਆਪਣੇ ਆਪ ਨੂੰ ਬਚਾਓ। ਘਰ ਦਾ ਖਾਣਾ ਖਾਓ। ਆ ਜਿਹੜੇ ਕਈ ਵਾਰੀ ਆਪਾਂ ਕਈਆਂ ਨੇ ਨੇਮ ਬਣਾਇਆ ਹੁੰਦਾ ਵੀ ਹਫ਼ਤੇ 2-3 ਦਿਨ ਵਾਰ ਬਾਹਰ ਜਾਣਾ ਹੀ ਜਾਣਾ ਵਾ। ਘਰ ਤੁਹਾਡੀ ਮਾਂ ਨੂੰ ਪਤਾ ਇਹ 'ਚ ਸਬਜ਼ੀ 'ਚ ਨਮਕ ਕਿੰਨਾ ਪੈਣਾ, ਮਿਰਚ ਕਿੰਨੀ ਪੈਣੀ ਹੈ, ਹਲਦੀ ਕਿੰਨੀ ਪੈਣੀ ਹੈ, ਤੁਹਾਡੀ ਬਾਡੀ ਨੂੰ ਠੀਕ ਰਹਿਣਾ ਹੈ। ਅਗਲਿਆਂ ਤੇ ਫਿਰ ਸਵਾਦ ਬਣਾਉਣ ਵਾਸਤੇ ਫਿਰ ਸੁੱਟੀ ਆਉਣਾ। ਫਿਰ ਜਦੋਂ ਆਪਾਂ ਪਲੇਟਾਂ ਚੱਟ ਚੱਟ ਕੇ ਉੱਥੋਂ ਆਉਂਦੇ ਆ ਨਾ, ਕਹਿੰਦੇ ਸਵਾਦ ਬੜਾ ਵਾ, ਉਹ ਸਵਾਦ ਬਣਾਉਣ ਲਈ ਤੇ ਫਿਰ ਉਹਨਾਂ ਨੇ ਵਿੱਚ ਮਸਾਲੇ ਵੀ ਵਾਧੂ ਪਾਏ ਆ ਨਾ, ਫਿਰ ਤੁਹਾਡੀ ਬਾਡੀ ਦਾ ਵੀ ਤਾਂ ਨੁਕਸਾਨ ਹੋਣਾ ਨਾ। ਤੇ ਇਸ ਕਰਕੇ ਘਰ ਦਾ ਮਾਂ ਦਾ ਹੱਥ ਦਾ ਖਾਣਾ ਵੀ ਖਾਣਾ ਕੋਈ ਮਾੜੀ ਗੱਲ ਨਹੀਂ ਹੈਗੀ। ਬਾਹਰ ਵਾਲੀਆਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਹੈ। ਇਸ ਕਰਕੇ ਮੇਰੀ ਬੇਨਤੀ ਹੱਥ ਜੋੜ ਕੇ, ਕਿਉਂਕਿ ਬਹੁਤ ਬਹੁਤ ਕੁਝ ਹੈ, ਤੁਹਾਡੀ ਜਦੋਂ ਸਿਹਤ ਵਧੀਆ ਹੋਏਗੀ ਸਭ ਕੁਝ ਹੀ ਹੈ। ਸਭ ਤੋਂ ਪਹਿਲਾਂ ਤੁਹਾਡੀ ਬਾਡੀ ਹੈ, ਤੁਹਾਡੀ ਅਸਲੀ ਜਾਇਦਾਦ ਤੁਹਾਡਾ ਆਪਣਾ ਸਰੀਰ ਹੈ। ਇਹ ਠੀਕ ਹੈ ਤਾਂ ਸਾਰੇ ਤੁਹਾਡੇ ਕੋਲ ਨੇ। 15 ਦਿਨ ਬੈੱਡ 'ਤੇ ਲੰਮਾ ਪੈ ਕੇ ਵੇਖ ਲਓ, ਹੌਲੀ ਹੌਲੀ ਘਰਦਿਆਂ ਨੂੰ ਗੁੱਸਾ ਆਉਣ ਲੱਗ ਪੈਂਦਾ, ਖਿਝਣ ਲੱਗ ਪੈਂਦੇ। ਟਾਵੇਂ ਆ ਜਿਹੜੇ ਤੁਹਾਨੂੰ ਬੈਠਿਆਂ ਕੋਈ ਸੂਪ ਸਾਪ ਚਾਹ ਪਾਣੀ ਪਿਆਈ ਜਾਣਗੇ, ਨਹੀਂ ਤੇ ਕਈ ਵਾਰੀ ਔਖਾ ਲੱਗਦਾ। ਇਸ ਕਰਕੇ ਅਰਦਾਸ ਕਰੋ ਵੀ ਇਹ ਸਰੀਰ ਰਿਸ਼ਟ ਪੁਸ਼ਟ ਚੱਲ ਤੰਦਰੁਸਤ ਰਵੇ, ਚੱਲਦਿਆਂ ਫਿਰਦਿਆਂ ਜਿਹੜਾ ਜੀਵਨ ਗੁਜ਼ਾਰੀਏ ਤੇ ਬਹੁਤ ਵਧੀਆ ਗੱਲ ਹੈ। ਤੋ ਇਸ ਕਰਕੇ ਜਿਹੜੀ ਗੱਲ ਚੇਤਾ ਰੱਖੋ, ਮਿਥਿਆ ਮੋਹ ਬੰਧੇ ਨਿਤ ਪਾਰਚ। ਐਵੇਂ ਵਿਸ਼ੇ ਵਿਕਾਰ ਜਿਹੜੇ ਨਾਸ਼ਵੰਤ ਪਦਾਰਥਾਂ ਦੇ ਬੰਨ ਨੂੰ ਬੰਨੀ ਜਾਂਦਾ। ਤੇ ਅਗਲਾ ਵਾਕ ਹੈ, ਅਗਲਾ ਵਚਨ ਹੈ, ਕਰਤ ਵਿਕਾਰ। ਕਹਿੰਦੇ ਰੱਬ ਨੂੰ ਛੱਡ ਕੇ ਵਿਕਾਰ ਭੋਗ ਰਿਹਾ ਤੂੰ, ਬੁਰੇ ਕੰਮ ਕਰਦਾ। ਕਰਤ ਵਿਕਾਰ ਦੋਊ ਕਰ ਝਾਰਤ। ਕਰ ਕਹਿੰਦੇ ਹੱਥ ਨੂੰ। ਕੋਈ ਬੰਦਾ ਕਿਸੇ ਦੇ ਕੰਮ ਪਿੱਛੇ ਬਹੁਤਾ ਹੀ ਪੈ ਜਾਏ ਨਾ, ਉਹਨੂੰ ਆਪਣੇ ਪੰਜਾਬੀ ਲੋਕ ਕਹਿੰਦੇ ਹੁੰਦੇ ਸੀ ਹੱਥ ਧੋ ਕੇ ਪਿੱਛੇ ਪੈ ਜਾਣਾ, ਹੱਥ ਧੋ ਕੇ ਪਿੱਛੇ ਪੈ ਗਿਆ, ਯਾਨੀ ਕਿ ਨਫਾ ਨੁਕਸਾਨ ਨਹੀਂ ਸੋਚ ਰਿਹਾ, ਵਿਕਾਰ ਭੋਗਣ ਲੱਗਾ ਵੀ ਇਹ ਜਿਹੜੇ ਮੈਂ ਬੁਰੇ ਕੰਮ ਕਰ ਰਿਹਾ ਇਹਦੇ ਨਤੀਜੇ ਕੀ ਹੋਣੇ ਆ। ਕਰਤ ਵਿਕਾਰ ਦੋਊ ਕਰ ਝਾਰਤ, ਤੇ RAM ਰਤਨ ਰਿੱਧ ਤਿਲ ਨਹੀਂ ਧਾਰਤ। ਪਰਮੇਸ਼ਰ ਦੇ ਨਾਮ ਨੂੰ ਤਿਲ ਮਾਤਰ ਵੀ ਅੰਦਰ ਨਹੀਂ ਵਸਾਉਂਦਾ ਤੇ ਵਿਕਾਰ ਭੋਗਣ ਲਈ ਇੱਦਾਂ ਦਿਨ ਰਾਤ ਭੱਜਾ ਫਿਰਦਾ ਵੀ ਇਹਦੇ 'ਚ ਐਨਰਜੀ ਬਹੁਤ ਜ਼ਿਆਦੀ ਹੈ। ਜਿਹ ਕਰ ਕਥਾ ਹੋਤ ਹਰ ਸੰਤਨ, ਜਿੱਥੇ ਰੱਬ ਦੀ ਗੱਲ ਹੁੰਦੀ ਆ। ਇੱਕ ਨਿਮਖ ਨਾ ਕੀਨੋ ਮੈਂ ਫੇਰਾ, ਮੇਰਾ ਨਹੀਂ ਉੱਥੇ ਜਾਣ ਨੂੰ ਜੀ ਕਰਦਾ। ਭਗਤ ਕਬੀਰ ਜੀ ਕਹਿੰਦੇ ਆ, ਕਿੱਥੇ ਜਾਣ ਨੂੰ ਜੀ ਕਰਦਾ ਫਿਰ? ਲੰਪਟ ਚੋਰ।